ਇੱਥੋਂ ਐ ਲਾ ਲਓ 9 ਵਜੇ ਲੈ ਕੇ ਵਾਗੇ ਹੋਵਾਂਗੇ ਆਪਣੇ ਸੁਨਾਮ ਸਰਕਾਰੀ ਹਸਪਤਾਲ 'ਚ, ਤੇ ਉਹਨਾਂ ਨੇ ਕੋਈ ਹੱਥ ਨਹੀਂ ਪਾਇਆ ਹੈਗਾ। 10-11 ਵਜੇ ਤੱਕ ਸਾਰੇ ਨਸ਼ੇ 'ਚ ਤੇ ਜੀ ਉਹ।
ਕਿਵੇਂ, ਕੀ ਕੀ ਖਾਦਾ ਪੀਤਾ ਸੀ ਉਹਨਾਂ ਦਾ?
ਇਹ ਡਰਿੰਕ ਕਰੀ ਹੋਈ ਤੀ।
ਅੱਛਾ ਜੀ।
ਤੇ ਉਦੋਂ ਬਾਅਦ ਉਹਨਾਂ ਨੇ ਪਰਚਾ ਕੱਟਤਾ ਪਟਿਆਲੇ ਦਾ ਜੀ।
ਅੱਛਾ।
ਪਟਿਆਲੇ ਅਸੀਂ ਐ ਲਾ ਲਓ ਵੀ 12-12 ਵਜੇ ਲੈ ਗਏ ਹੋਵਾਂਗੇ, 2-3 ਵਜੇ ਤੱਕ ਸਾਡੇ ਪਟਿਆਲੇ ਫੁੱਲ ਗੇੜੇ ਕਢਵਾਏ।
ਅੱਛਾ।
ਪਟਿਆਲੇ ਦਾ ਪਰਚਾ ਜਦੋਂ ਪਟਿਆਲਿਓਂ ਚੰਡੀਗੜ੍ਹ ਦਾ ਕੱਟਤਾ ਬਾਬਾ ਜੀ।
ਅੱਛਾ ਜੀ।
ਚੰਡੀਗੜ੍ਹ 'ਚੋਂ ਅਸੀਂ
ਇਹ ਸਾਰੀ ਘਟਨਾ ਕਿਵੇਂ ਵਾਪਰੀ, ਮਾੜਾ ਦੱਸੋ ਵੀ ਕਿਵੇਂ ਗੱਲਬਾਤ ਹੋਈ ਹੈ ਸਾਰੀ ਇਹ?
ਇਹ ਬਾਬਾ ਜੀ ਉਧਰੋਂ ਆਉਂਦੇ ਤੇ ਜੀ, ਸੰਗਤੀ ਵਾਲਾ ਅੱਡੇ ਕਨੀ ਮੁੰਡੇ ਜੀ। ਇਹਨਾਂ ਦੇ ਵਿੱਚ ਕੋਈ ਗੱਡੀ ਮਾਰ ਗਈ, ਨਾ ਤਾਂ ਗੱਡੀ ਤੇ ਹੀ ਅਜੇ ਤੱਕ।
ਅੱਛਾ ਜੀ।
ਅਸੀਂ ਇੱਥੋਂ ਐ ਲਾ ਲਓ 9 ਵਜੇ ਲੈ ਕੇ ਵਾਗੇ ਹੋਵਾਂਗੇ ਆਪਣੇ ਸੁਨਾਮ ਸਰਕਾਰੀ ਹਸਪਤਾਲ 'ਚ, ਤੇ ਉਹਨਾਂ ਨੇ ਕੋਈ ਹੱਥ ਨਹੀਂ ਪਾਇਆ ਹੈਗਾ। 10-11 ਵਜੇ ਤੱਕ ਸਾਰੇ ਨਸ਼ੇ 'ਚ ਤੇ ਜੀ ਉਹ।
ਕਿਵੇਂ, ਕੀ ਕੀ ਖਾਦਾ ਪੀਤਾ ਸੀ ਉਹਨਾਂ ਦਾ?
ਇਹ ਡਰਿੰਕ ਕਰੀ ਹੋਈ ਤੀ।
ਅੱਛਾ ਜੀ।
ਤੇ ਉਦੋਂ ਬਾਅਦ ਉਹਨਾਂ ਨੇ ਪਰਚਾ ਕੱਟਤਾ ਪਟਿਆਲੇ ਦਾ ਜੀ।
ਅੱਛਾ।
ਪਟਿਆਲੇ ਅਸੀਂ ਐ ਲਾ ਲਓ ਵੀ 12-12 ਵਜੇ ਲੈ ਗਏ ਹੋਵਾਂਗੇ, 2-3 ਵਜੇ ਤੱਕ ਸਾਡੇ ਪਟਿਆਲੇ ਫੁੱਲ ਗੇੜੇ ਕਢਵਾਏ।
ਅੱਛਾ।
ਪਟਿਆਲੇ ਦਾ ਪਰਚਾ ਜਦੋਂ ਪਟਿਆਲਿਓਂ ਚੰਡੀਗੜ੍ਹ ਦਾ ਕੱਟਤਾ ਬਾਬਾ ਜੀ।
ਅੱਛਾ ਜੀ।
ਚੰਡੀਗੜ੍ਹ 'ਚੋਂ ਅਸੀਂ ਐ ਲਾ ਲਓ ਵੀ 32 ਚ ਲੈ ਗਏ, 32 ਚ ਪੀਜੀਆਈ 'ਚ। ਤੇ ਉਹ ਕਹਿੰਦੇ ਵੀ ਇਹ ਤਾਂ ਪੀਜੀਆਈ ਦਾ ਉਹ ਹੈਗਾ।
ਅੱਛਾ ਜੀ।
ਤੇ ਅਸੀਂ ਨੇ ਪੀਜੀਆਈ 'ਚੋਂ ਉੱਥੋਂ ਪੀਜੀਆਈ 'ਚ ਲੈ ਗਏ। ਪੀਜੀਆਈ 'ਚ ਜਾ ਕੇ ਅਸੀਂ ਬਾਹਰ ਖੜੇ ਰਹੇ ਅੱਧਾ ਘੰਟਾ ਪੀਜੀਆਈ 'ਚ, ਉਹਨਾਂ ਨੇ ਕੋਈ ਹੱਥ ਨਹੀਂ ਪਾਇਆ ਹੈਗਾ। ਤੇ ਉਦੋਂ ਬਾਅਦ ਅਸੀਂ ਨੇ ਉਹਨਾਂ ਨੂੰ ਪੁੱਛਿਆ ਵੀ ਵੀ ਤੁਸੀਂ ਲਿਖ ਕੇ ਦੇ ਦਿਓ ਸਾਨੂੰ ਵੀ ਅਸੀਂ 32 'ਚ ਦੁਬਾਰੋਂ ਲੈ ਜਾਣੇ ਹੈਗੇ। ਤੇ 32 'ਚ ਕੋਈ ਪੁੱਛ ਦੱਸ ਨਹੀਂ ਕਰੀ ਗਈ ਸਾਡੀ ਕਿਤੇ ਵੀ। ਅਸੀਂ ਫਿਰ ਵਾਪਸ ਘਰੇ ਲੈ ਕੇ ਆ ਗਏ ਬਾਬਾ ਜੀ।
ਕਾਰਨ ਕੀ ਹੋ ਗਿਆ ਵੀ ਕਿਉਂ ਨਹੀਂ ਪੁੱਛਿਆ ਗਿਆ ਮਰੀਜ਼ ਨੂੰ?
ਕਾਰਨ ਤਾਂ ਹੁਣ ਕੀ ਪਤਾ ਕੀ ਹੋ ਸਕਦਾ ਬਾਬਾ ਜੀ, ਹੁਣ ਇਹਦੇ ਵਿੱਚ ਸਾਨੂੰ ਤਾਂ ਕੋਈ ਉਹ ਨਹੀਂ।
ਤੁਸੀਂ ਦੇਖ ਸਕਦੇ ਹੋ ਜੀ, ਬੇਹੱਦ ਗਰੀਬ ਪਰਿਵਾਰ ਆ ਤੇ ਇਹ ਲੈ ਗਿਆ ਸੀ ਮਰੀਜ਼ ਨੂੰ ਤੇ ਕੋਈ ਪੁੱਛ ਪੜਤਾਲ ਨਹੀਂ ਹੋਈ। ਹਾਂ, ਪਿਤਾ ਜੀ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਕਹੋਗੇ ਇਹਦੇ ਬਾਰੇ?
ਕੀ ਕਹਾਂਗੇ ਜੀ, ਸਾਰੇ ਜਾਏ ਬਸ ਚੰਡੀਗੜ੍ਹ ਤੱਕ, ਸਾਡੀ ਕਿਤੇ ਨਹੀਂ ਕਿਸੇ ਨੇ ਸੁਣਵਾਈ ਕਰੀ ਹੈਗੀ।
ਅੱਛਾ ਜੀ।
ਹਾਂਜੀ।
ਵੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ?
ਨਾ ਜੀ।
ਫਿਰ ਆਖਰ ਨੂੰ ਤੁਸੀਂ ਘਰੇ ਹੀ ਲੈ ਕੇ ਆਏ ਮਰੀਜ਼ ਨੂੰ?
ਘਰੇ ਲੈ ਕੇ ਆ ਗਏ ਜੀ ਅਸੀਂ।
ਮਾਰ ਕੇ ਸੁੱਟ ਗਿਆ, ਮਾਰ ਕੇ ਸੁੱਟ ਗਿਆ।
ਹਾਂਜੀ, ਕਿਵੇਂ ਕਿਵੇਂ ਘਟਨਾ ਵਾਪਰੀ ਹੁਣ ਦੱਸੋ।
ਇਹ ਜੀ, ਇਹ ਸੰਗਤੀ ਵਾਲੇ ਨੂੰ ਜਾਂਦੇ ਤੇਗੇ ਸਮਝੋ, ਉਧਰੋਂ ਆਉਂਦੇ ਤੇ ਉਧਰੋਂ ਗੱਡੀ ਆ ਰਹੀ ਸੀਗੀ।
ਅੱਛਾ ਜੀ।
ਹਾਂ, ਇਹ ਮੋਟਰਸਾਈਕਲ ਤੇ ਤੀ ਜੀ ਦੋ ਜਣੇ, ਸਾਨੂੰ ਉਹ ਮੁੰਡੇ ਦਾ ਵੀ ਨਹੀਂ ਪਤਾ ਲੱਗ ਰਿਹਾ ਹੈਗਾ ਜਿਹੜਾ ਮੋਟਰਸਾਈਕਲ ਤੇ ਸੀਗਾ।
ਅੱਛਾ ਜੀ।
ਤੇ ਇਹਨਾਂ ਨੇ ਆ ਕੇ ਉਹ ਕਰ ਲਿਆ ਸਮਝੋ, ਗੱਡੀ ਆ ਕੇ ਉਹ ਸ਼ਰਾਬੀ ਤੇ ਉਹ ਨਸ਼ਾ ਪੱਤਾ ਕਰਿਆ ਹੋਇਆ ਸੀ ਉਹਨਾਂ ਦਾ, ਵਿੱਚ ਆ ਕੇ ਮਾਰੀ ਉਹਨਾਂ ਨੇ ਗੱਡੀ।
ਤੇ ਉਹ ਭੱਜ ਗਿਆ, ਫਰਾਰ ਹੋ ਗਿਆ ਮੌਕੇ ਤੋਂ।
ਹਾਂ, ਫਰਾਰ ਹੋ ਗਿਆ ਜੀ, ਉੱਥੇ ਗੱਡੀ ਵੀ
ਇਹ ਕਦੋਂ ਦੀ ਘਟਨਾ ਜੀ, ਕਦੋਂ ਦੀ ਘਟਨਾ?
ਰਾਤ 8 ਵਜੇ ਦੀ ਗੱਲ ਹੈ ਜੀ।
ਸ਼ਾਇਦ ਤੋਂ ਬਾਅਦ ਤੁਸੀਂ ਚੰਡੀਗੜ੍ਹ ਤੱਕ ਜਾ ਕੇ ਆ ਗਏ?
ਹਾਂ ਜੀ, ਅਸੀਂ ਤਿੰਨ ਦੋ ਸ਼ਹਿਰਾਂ ਚ ਆ ਗਏ ਫਿਰ ਕੇ, ਕਿਤੇ ਵੀ ਕੋਈ ਸੁਣਵਾਈ ਨਹੀਂ।
ਵੀ ਦਾਖਲ ਨਹੀਂ ਕਰਿਆ ਮਰੀਜ਼ ਨੂੰ?
ਦਾਖਲ ਨਹੀਂ ਕਰਿਆ।
ਠੀਕ ਹੈ।